ਜਸਵੀਰ ਕਿੱਧਰ ਗਿਆ?
ਠੀਕ ਹੈ ਜੀ।
ਠੀਕ, ਓਕੇ ਜੀ।
ਲਿਆ ਸਾਰੇ ਜਿਹੜੇ ਮਰਜ਼ੀ ਤੇ ਲਿਆ ਕੱਢ ਕੇ। ਨਹੀਂ ਨਹੀਂ, ਲਿਆ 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 ਫਟਾਫਟ।
ਇੱਥੇ ਲਿਆਉਣੇ ਸਾਰੇ।
ਇੱਥੇ ਲਿਆ ਪਿੱਛੇ, ਇੱਧਰ ਲਿਆ।
ਪਿੱਛੇ ਖੜ ਜਾਓ ਜਾਂ ਇੱਥੇ ਖੜ ਜਾਓ, ਪਿੱਛੇ ਖੜ ਜਾਓ।
ਨਹੀਂ ਨਹੀਂ, ਇੱਧਰ ਨਹੀਂ
ਚੱਲ ਹੁਣ ਇਹ ਬਾਣੀ ਗਿਆ
ਵਾਹ ਵਾਹ ਜੀ, ਬੰਦੇ ਵਾਹ ਵਾਹ।
ਜਾ, ਇਹਨੂੰ ਪਿੱਛੇ ਲੱਗਾ
ਪਿੱਛੇ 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 ਉਸ ਪਾਸੇ ਜੀ। ਚਲਾਈ ਮੈਂ
ਲਿਆ ਲਿਆ ਫਟਾ।
ਆ ਜਾਓ ਅੱਗੇ ਆ ਜਾਓ ਸਾਰੇ।
ਚਲੋ ਪ੍ਰਧਾਨ ਜੀ, ਚਲੋ, ਚੱਲ ਰਹੀ ਆ, ਆ ਰਹੀ ਬਾਜ।
ਚਲੋ ਜੀ।
ਇੱਕੋ ਮਿੰਟ ਆ ਗਏ ਜੀ ਬਸ।
ਹਾਂਜੀ ਅ, ਪ੍ਰਧਾਨ ਜੀ। ਠੀਕ ਹੈ ਜੀ। ਸਾਹਮਣੇ ਪ੍ਰਧਾਨ ਜੀ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜਿੱਥੇ ਆਪਣੀ ਰੋਜ਼ ਸਭਾ ਲੱਗਦੀ ਹੈ, ਸਟੇਜ ਚੱਲਦੀ ਹੈ, ਜਿੱਥੇ ਪ੍ਰਧਾਨ ਜੀ ਬੈਠਣਗੇ ਛੱਬੀ ਤਰੀਕ ਤੋਂ ਇੱਕ ਅਹਿਮ ਜਿਹੜੀ ਮੀਟਿੰਗ ਹੈ
ਮਾਈਕ ਉਧਰ ਕਰ। ਉਹ ਚੁੱਪ ਤਾਂ ਕਰੋ।
ਉਹ ਇਸ ਜਗ੍ਹਾ ਦੇ ਉੱਤੇ ਕਰਨ ਲੱਗੇ ਆ। ਸਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਾਫੀ ਬੀਬੀਆਂ ਨੇ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਜਿਨ੍ਹਾਂ ਨੇ ਲਿਸਟ ਦਿੱਤੀ ਆ ਮਰਜ ਮਰਜੀ ਬੜੇ, ਸੋ ਉਹਨਾਂ ਦੀ ਜਿਹੜੀ ਮੀਟਿੰਗ ਹੈ, ਅਹਿਮ ਮੀਟਿੰਗ ਹੈ ਜਿਹੜੀ, ਔਰ ਉਹ ਮੀਟਿੰਗ ਹੈ ਜਿਹੜੀ ਕਰਾਈ ਜਾ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ।
ਅੱਗੇ ਨੂੰ ਜਾਇਓ ਬਸ।
ਸੋ ਧਿਆਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਦੋਸਤੋ, ਇਸ ਵਕਤ ਉਸ ਜਗ੍ਹਾ ਤੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤਰਤਾਲੀਵੇਂ ਦਿਨ ਦੇ ਵਿੱਚ ਮਰਨ ਵਰਤੇ ਨੇ। ਆਪਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੇਰੇ ਨਾਲ ਸਾਡੇ ਪੰਜਾਬ ਦੇ ਖਜ਼ਾਨਚੀ ਵਿੱਤ ਸਕੱਤਰ ਮਾਨ ਸਿੰਘ ਰਾਜਪੁਰਾ, ਜਸਵੀਰ ਸਿੰਘ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ, ਸਾਡੇ ਸਤਿਕਾਰਯੋਗ ਸਤਨਾਮ ਬੇਰੂ ਜੀ, ਜਿਹੜੇ ਸਾਰੀ ਉਮਰ ਕਿਸਾਨੀ ਲਈ ਸਾਨੂੰ ਕੁਝ ਸਿਖਾਇਆ ਤੇ ਅੱਜ ਆਪਾਂ ਇਸ ਜਗ੍ਹਾ ਤੇ ਬੈਠੇ ਆ। ਇਹ ਨਾਲੇ ਮੇਰੇ ਭੈਣ ਜਿਹਦੇ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਡਟੇ ਆ। ਇੱਧਰ ਨਾਲ ਮੇਰੇ ਆਪਣੇ ਅਮਰਜੀਤ ਕੌਰ ਮੰਡੀ ਕਲਾਂ ਤੋਂ, ਜਿਹੜੇ ਆਪਣੀਆਂ ਸਟੇਜਾਂ ਤੇ ਮੀਟਿੰਗਾਂ ਵੀ ਕਰਦੇ ਨੇ, ਬੋਲਦੇ ਵੀ ਨੇ ਲਗਾਤਾਰ ਦਾ ਜਦੋਂ ਆਪਣਾ ਮੋਰਚਾ ਚੱਲਦਾ ਹੈ ਉਸ ਮੋਰਚੇ ਨਾਲ ਜੁੜੇ ਹੋਏ ਨੇ। ਇਹ ਹੁਣ ਇਸ ਸਥਿਤੀ ਦੇ ਵਿੱਚ ਸਾਰੇ ਆਗੂ ਇਸ ਗੱਲ ਤੋਂ ਚਿੰਤਕ ਨੇ ਕਿ ਜਿਹੜੀ ਮੰਗਾਂ ਨੂੰ ਲੈ ਕੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਨੇ ਮਰਦਵਰ ਸ਼ੁਰੂ ਕੀਤਾ ਸੀਗਾ, ਉਹ ਹਾਲਾਤ ਇਹ ਜਿਹੇ ਨੇ ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਤਾਂ ਇਹ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ, ਤੋ ਰਸਤਾ ਤਾਂ ਦਿਸ ਨਹੀਂ ਰਿਹਾ ਕਿ ਸਰਕਾਰਾਂ ਇੰਨੀਆਂ ਬੋਲੀਆਂ ਨੇ, ਪਰ ਡੱਲੇਵਾਲ।